ਇੰਡਸਟਰੀ ਨੂੰ ਤਾਂ ਘਾਟਾ ਹੀ ਪਿਆ ਪਿਆ, ਬਾਕੀ ਇੱਕ ਬਾਪ ਲੂਜ਼ ਕਰਨਾ ਬਹੁਤ ਵੱਡੀ ਗੱਲ ਹੈ, ਕਿਉਂਕਿ ਮੈਂ ਆਪਣੇ ਮਾਂ ਪਿਓ ਦੋਨੋਂ ਲੂਜ਼ ਕਰ ਚੁੱਕਾ ਬਹੁਤ ਸਾਲ ਪਹਿਲਾਂ। ਉਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਇੰਡਸਟਰੀ ਨੂੰ ਬਹੁਤ ਦੇਣ ਹੈ ਉਹਨਾਂ ਦੀ, ਕਿੰਨੇ ਸ਼ਾਗਿਰਦ ਨੇ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਨਾਂ ਕੀਤਾ।
ਬੜੇ ਹੀਰੇ।
ਅੱਛਾ, ਇਹ ਜਾਂਦਾ ਜਾਂਦਾ ਸਾਲ ਜਿਸ ਤਰੀਕੇ ਦੇ ਨਾਲ ਦੁੱਖ ਦੇ ਕੇ ਗਿਆ ਹੈ, ਲੱਗਦਾ ਇਹ ਪੂਰਾ ਹੋਵੇਗਾ ਕਦੇ?
ਬਿਲਕੁਲ ਜੀ, ਬਹੁਤ ਮਾੜਾ ਸਾਲ ਸੀਗਾ। ਬੜੇ ਬੜੇ ਪਲੇਅਰ ਵੀ ਗਏ ਨੇ, ਸਿੰਗਰਸ ਵੀ ਗਏ ਨੇ।
ਇੰਡਸਟਰੀ ਵਾਸਤੇ।
ਰਾਜਵੀਰ ਜਵੰਦਾ ਸਭ ਤੋਂ ਯੰਗ ਜਿਹੜਾ, ਔਰ ਬਾਡੀ ਬਿਲਡਰ ਮਹਿੰਦਰ ਘੁੰਮਣ ਸਾਹਿਬ, ਉਹਨਾਂ ਦਾ ਵੀ ਬਹੁਤ ਮਾੜਾ ਹੋਇਆ। ਸੋ, ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਜੀ ਕਿ ਅਗਲਾ ਸਾਲ ਹੈ ਜਿਹੜਾ ਉਹ ਖੁਸ਼ੀਆਂ ਤੇ ਖੇੜਿਆਂ ਭਰਿਆ ਆਵੇ।
ਇਹ ਸਾਲ ਕਹਿੰਦੇ ਬੜਾ ਮਾੜਾ ਰਿਹਾ ਕਲਾਕਾਰਾਂ ਦੇ ਲਈ ਸਭ ਤੋਂ ਜ਼ਿਆਦਾ।
ਹਾਂਜੀ, ਸਾਰਿਆਂ ਨੂੰ ਜਦ ਦੇਖੋ ਕਲਾਕਾਰਾਂ ਦੇ ਨਾਲ ਬਹੁਤ ਕੁਝ ਜੁੜਿਆ ਹੁੰਦਾ। ਇੱਕ ਕਲਾਕਾਰ ਦੇ ਨਾਲ ਮੇਰੇ ਹਿਸਾਬ ਨਾਲ ਘੱਟੋ ਘੱਟ 15-20 ਘਰ ਚੱਲਦੇ ਨੇ, ਹੈ ਨਾ? ਸੋ ਬਹੁਤ ਮਾਲਕ ਅੱਗੇ ਬਸ ਅਰਦਾਸ ਹੀ ਕਰ ਸਕਦੇ ਹਾਂ ਵੀ ਅਗਲਾ ਸਾਲ ਵਧੀਆ ਆਵੇ।
ਬਹੁਤ ਲੰਬਾ ਤਜਰਬਾ ਤੁਹਾਡਾ ਇੰਡਸਟਰੀ ਦੇ ਵਿੱਚ ਹੈ, ਜਿਸ ਤਰੀਕੇ ਨਾਲ ਉਸਤਾਦ ਜੀ ਹੋਰਾਂ ਨੇ ਇੱਕ ਮਿਹਨਤ ਕੀਤੀ, ਇਤਿਹਾਸ ਹੀ ਲਿਖ ਗਏ ਨੇ। ਨਵੀਂ ਪਨੀਰੀ ਨੂੰ ਕੀ ਸੇਧ ਦਿੰਦੇ ਹੋ ਕਿ ਸਿੱਖਣ ਵਾਲੀਆਂ ਕੀ ਚੀਜ਼ਾਂ?
ਦੇਖੋ ਜੀ, ਇਹ ਉਸਤਾਦ ਲੋਕਾਂ ਤੋਂ ਤਾਂ ਜਿੰਨਾ ਸਿੱਖ ਸਕਦੇ ਹੋ ਤੁਸੀਂ, ਜਿਹੜੀ ਸਹਿਣ ਸ਼ਕਤੀ ਆ, ਉਹਨਾਂ ਨੇ ਆਪ ਦੇਖੋ ਕਿੱਡੀ ਵੱਡੀ ਗੱਲ ਕਹੀ ਆ ਕਿ ਮੈਂ ਥੋੜ੍ਹਾ ਗਰਮ ਚੱਲਦਾ ਸੀ, ਮੈਨੂੰ ਹੰਸਰਾਜ ਜੀ ਨੇ ਕਿਹਾ ਵੀ ਪੇਸ਼ੈਂਟ ਕੀ ਹੁੰਦੇ ਨੇ, ਹੈ ਨਾ? ਸੋ ਜਿਹੜੇ ਉਸਤਾਦ ਲੋਕ ਨੇ, ਉਹ ਮਤਲਬ ਇੱਥੋਂ ਹੀ ਪਤਾ ਲੱਗਦਾ ਵੀ ਉਹ ਉਸਤਾਦ ਸੀਗੇ, ਹੈ ਨਾ? ਕਿਸੇ ਤੋਂ ਵੀ ਚੀਜ਼ ਸਿੱਖਣੀ ਤੇ ਆਪਣੇ ਪੱਲੇ ਬੰਨ੍ਹਣੀ। ਮੈਨੂੰ ਤਾਂ ਇਹੀ ਹੈ ਜੀ, ਨਵੀਂ ਪਨੀਰੀ ਨੂੰ ਬਸ ਪੇਸ਼ੈਂਟ ਰੱਖੋ, ਆਪਣੀ ਮਿਹਨਤ ਕਰੋ, ਨੈਗੇਟਿਵਿਟੀ ਤੋਂ ਦੂਰ ਰਹੋ, ਪੋਜ਼ਿਟਿਵਿਟੀ ਵੱਲ ਕਰੋ ਆਪਣਾ ਜੋ ਵੀ ਆ, ਬਸ ਇੱਕ ਏਮ ਰੱਖੋ ਤੇ ਮਾਲਕ ਸਭ ਨੂੰ ਚੜ੍ਹਦੀ ਕਲਾ ਰੱਖੇ।
ਬਹੁਤ ਸ਼ੁਕਰੀਆ।